Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਦੁਆਰਾ Mastuana sahib ਦੇ ਵਿੱਚ ਕਿਚਨ ਦੀ ਹੁੱਡ ਲੱਗ ਰਹੀ ਹੈ ਜੀ, ਜਿਸ ਦਾ ਖਰਚਾ ਤਕਰੀਬਨ 70,000 ਰੁਪਏ ਦਾ ਕੰਪਨੀ ਨੇ ਦੱਸਿਆ ਹੈ। ਇਹ ਲੰਗਰ ਬਣਾਉਣ ਲਈ ਜਿਹੜਾ ਧੂੰਆਂ ਬਾਹਰ ਨਿਕਲਦਾ ਹੈ, ਬਿਲਡਿੰਗ ਨੂੰ ਅੱਗ ਨਾ ਲੱਗੇ, ਉਹਦੇ ਲਈ ਹੈ ਇਹ। ਤੇ ਕਾਉਂਟੀ ਵੱਲੋਂ, ਸਰਕਾਰ ਵੱਲੋਂ ਇਹ ਹੁਕਮ ਹੋਇਆ ਸੀ ਕਿ ਆਪਾਂ ਨੂੰ ਲਵਾਉਣੀ ਪਊਗੀ ਕਿਚਨ ਦੇ ਵਿੱਚ ਹੁੱਡ, ਉਹ ਲੱਗ ਰਹੀ ਹੈ ਜੀ। ਕਾਉਂਟੀ ਦੇ ਵੱਲੋਂ, ਸਰਕਾਰ ਵੱਲੋਂ ਇਹ ਹੁਕਮ ਹੋਇਆ ਸੀ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਕਿਚਨ ਹੁੱਡ ਲੱਗਣੀ ਜ਼ਰੂਰੀ ਹੈ ਜੀ। ਇਸ ਲਈ ਕੰਪਨੀ ਨੇ 70,000 ਰੁਪਇਆ ਡਾਲਰ ਇਹਦਾ ਖਰਚਾ ਲਗਾਇਆ ਹੈ, ਕਰਿਆ ਹੈ, ਦੱਸਿਆ ਹੈ। ਸੋ ਕਿਚਨ ਹੁੱਡ ਲੱਗ ਰਹੀ ਹੈ, ਸਾਰਿਆਂ ਦੇ ਸਹਿਯੋਗ ਦੀ ਲੋੜ ਹੈ। ਜਿੰਨੀ ਵੀ ਕੋਈ ਕਿਰਪਾ ਕਰ ਸਕਦੇ ਹੋ ਭਾਈ, ਸਾਰੇ ਮਾਇਆ ਰਾਹੀਂ ਸੇਵਾ ਕਰੋ। ਗੁਰਦੁਆਰਾ Mastuana sahib USA ਦੇ ਵਿੱਚ Yubacity 'ਚ ਜੋ ਬਣਿਆ ਹੈ। ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸਾਰੇ ਸੇਵਾ 'ਚ, ਕਿਉਂਕਿ ਗੁਰੂ ਨਾਨਕ ਦੇ ਲੰਗਰ ਚੱਲਦੇ ਰਹਿਣ, ਹਰ ਘਰਾਂ ਵਿੱਚ ਚੱਲਣ, ਹਰ ਗੁਰੂ ਘਰ ਵਿੱਚ ਚੱਲਣ, ਵੱਧ ਤੋਂ ਵੱਧ ਲੰਗਰ ਚੱਲਣ। ਸਤਿਗੁਰੂ ਕਿਰਪਾ ਕਰੇ, ਸਾਰੇ ਲੰਗਰ ਚੱਲਣ ਜੀ। ਇਹ ਉੱਪਰਲੇ ਪਾਸੇ ਇੱਕ ਬਹੁਤ ਵੱਡਾ ਜਿਹੜਾ ਏਅਰ ਕੰਡੀਸ਼ਨ ਹੈ ਉਹ ਲੱਗੂਗਾ, ਥੱਲੇ ਹੁੱਡ ਲੱਗੂਗੀ, ਫਿਰ ਉੱਪਰਲੇ ਪਾਸੇ ਕਿਚਨ ਦਾ ਧੂੰਆਂ ਜਾਇਆ ਕਰੂਗਾ ਜੀ, ਕਦੇ ਵੀ ਅੱਗ ਨਹੀਂ ਲੱਗੂਗੀ। ਇਹ ਅੱਗ ਤੋਂ ਬਚਾਉਣ ਲਈ ਸਰਕਾਰ ਦਾ ਹੁਕਮ ਸੀ, ਕਾਉਂਟੀ ਦਾ ਹੁਕਮ ਸੀ, ਜੋ ਆਪਾਂ ਸਾਰੀ ਸੰਗਤ ਰਲ ਮਿਲ ਕੇ ਬਚਾ ਰਹੇ ਹਾਂ ਜੀ। ਇਹੋ ਬੇਨਤੀ ਹੈ ਜੀ, ਕਿਚਨ ਦੀ ਹੁੱਡ ਲੱਗ ਰਹੀ ਹੈ ਗੁਰਦੁਆਰਾ Mastuana sahib USA ਵਿਖੇ। ਆਪ ਸਾਰੇ ਇਸ ਸੇਵਾ 'ਚ ਹਿੱਸਾ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।